ਮਿੰਟੂ ਜੀ ਕਹਿੰਦੇ ਕਿ GMADA ਦੇ ਪਲਾਟ ਦੇ ਉੱਤੇ ਮੋਹਾਲੀ ਦੇ ਵਿੱਚ ਹੈਲੀਪੈਡ ਬਣਾਇਆ ਜਾ ਰਿਹਾ ਆਰਜੀ ਤੌਰ ਤੇ, ਤੇ VIP treatment ਵਾਸਤੇ ਉਹ ਬਈ ਕਿਸੇ ਖਾਸ ਬੰਦਿਆਂ ਨੂੰ ਕਿਸੇ ਖਾਸ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਤੇ ਕਰੋੜਾਂ ਰੁਪਈਆ ਲੱਗਣਾ ਹੀ।
भाई मैं बोलूंगा तो लोग बोलेंगे कि ये बोलता है।
ਹੂੰ ਹੂੰ
ਠੀਕ ਹੈ ਸਾਹਿਬ, ਇਹ ਨਹੀਂ ਹੈ ਕਿ ਅਸੀਂ ਕੋਈ ਮਤਲਬ ਕਿ ਯਾਰ ਵੀ ਦੇਖ ਕੇ ਕੋਈ ਕੁੰਡਲੀ ਦੇਖ ਕੇ ਗੱਲਬਾਤ ਅਗਾਂਹ ਦੀ ਦੇਖ ਲੈਂਦੇ ਹਾਂ। ਤੁਹਾਨੂੰ ਸ਼ਾਇਦ ਯਾਦ ਹੋਏਗਾ, ਮੈਂ ਇੱਕ ਭਵਨ ਦਾ ਜ਼ਿਕਰ ਕੀਤਾ ਸੀ ਇੱਕ ਨਿੱਜੀ ਹਸਪਤਾਲ ਦੇ ਬਿਲਕੁਲ ਨਾਲ।
ਹੂੰ
ਹੁਣ ਫੋਟੋ 'ਚ ਦੇਖੋ ਉਹ ਕਿਹੜਾ ਭਵਨ ਹੈ।
ਜੀ।
ਤੁਹਾਨੂੰ ਮੈਂ ਇਹ ਵੀ ਦੱਸਿਆ ਸੀ ਇੱਕ ਵੱਡਾ ਸਾਹਿਬ ਉਹਦੇ 'ਚ ਰਹਿੰਦਾ ਆ ਕੇ ਠਹਿਰਦਾ।
ਹੂੰ
ਅੱਜ ਦੇਖੋ ਗੈਸਟ ਹਾਊਸ ਕਿਹਾ ਗਿਆ ਕਿ ਨਹੀਂ?
ਜੀ। ਕੀ ਲਿਖਿਆ ਗੈਸਟ ਹਾਊਸ?
ਮੈਂ ਨਹੀਂ ਕਹਿ ਰਿਹਾ, ਖਬਰ ਕਰੀ, ਮੈਂ ਤੁਹਾਨੂੰ ਕਈ ਮਹੀਨੇ ਪਹਿਲਾਂ ਹੀ ਦੱਸਤਾ ਸੀਗਾ।
ਹੂੰ
ਦਰਅਸਲ ਕੀ ਆ ਕਿ ਅਸੀਂ ਉਸ ਵੇਲੇ ਮੋਹਾਲੀ ਗਏ ਸੀ, ਮੈਂ ਆਪਦੇ ਭਰਾ ਨਾਲ ਗਿਆ ਸੀਗਾ, ਕੋਈ ਦਵਾਈ ਦੱਪੇ ਦਾ ਕੰਮ ਸੀ।
ਹੂੰ
ਤੇ ਜਦੋਂ ਅਸੀਂ ਉੱਥੋਂ ਲੰਘ ਰਹੇ ਸੀਗੇ ਤਾਂ ਸਾਡੇ ਮਿੱਤਰ ਜਿਹੜੇ ਕਿ ਉੱਥੇ ਹੀ ਨੇੜੇ ਕਿਤੇ ਕਹਿ ਲਓ ਠਹਿਰਦੇ ਕਰਦੇ ਸੀ, ਤਾਂ ਉਹਨਾਂ ਨੇ ਇੱਕ ਵਿਸ਼ੇ, ਜਦੋਂ ਮੈਂ ਗੁਜ਼ਰਿਆ, ਮੈਂ ਕਿਹਾ ਯਾਰ ਇੱਥੇ ਬੈਰੀਕੇਡਿੰਗ ਕਿਉਂ ਹੈ?
ਹੂੰ ਜੀ।
ਕਿਉਂਕਿ ਮੈਂ ਵੀ ਮੋਹਾਲੀ ਬਹੁਤ ਲੰਮੇ ਸਮੇਂ ਤੋਂ ਜਾਂਦਾ ਹੁੰਦਾ।
ਹੂੰ
ਤਾਂ ਉਸਨੇ ਕਿਹਾ ਕਿ ਇੱਥੇ ਵੱਡੇ ਸਾਹਿਬ ਠਹਿਰਦੇ ਆ।
ਜੀ।
ਉਹ ਗੱਲ ਦਾ ਆਧਾਰ ਇੱਥੋਂ ਸੀ, ਠੀਕ ਹੈ ਨਾ ਜੀ?
ਤੇ ਹੁਣ ਹੈਲੀਪੈਡ ਹੀ ਉੱਥੇ।
ਬਕਾਇਦਾ ਬੈਰੀਕੇਡਿੰਗ ਮੈਂ ਆਪਣੇ ਅੱਖੀਂ ਦੇਖੀ, ਮੈਂ ਆਪਣੇ ਭਰਾ ਨੂੰ ਵੀ ਦਿਖਾਈ, ਫਿਰ ਅਸੀਂ ਗੱਲਬਾਤ ਵੀ ਕੀਤੀ, ਸਾਰਾ ਕੁਝ ਹੋ ਵੀ ਗਿਆ।
ਹੂੰ
ਫਿਰ ਮੈਂ ਉਹ ਖਬਰਾਂ ਦੇ ਵਿੱਚ ਸੰਕੇਤਕ ਤੌਰ ਤੇ ਗੱਲ ਕੀਤੀ ਸੀ ਕਿ ਜਿਹੜਾ ਇਹ ਭਵਨ ਹੈ, ਅੱਜ ਮੈਨੂੰ ਇਸ ਭਵਨ ਦੇ ਵਿੱਚ ਬਹੁਤ ਲੰਮਾ ਸਮਾਂ ਜੌਬ ਕਰਦੇ ਇੱਕ ਵਿਅਕਤੀ ਦੀ ਕਾਲ ਆਈ ਕਿ ਬਿਲਕੁਲ ਸਹੀ ਹੈ ਜੀ, ਮੈਂ ਇਸ ਭਵਨ ਦੇ ਵਿੱਚ ਲੰਮਾ ਸਮਾਂ ਜੌਬ ਕੀਤੀ ਆ।
ਹੂੰ ਹੂੰ ਜੀ। ਕਿਆ ਬਾਤ, ਕਿਵੇਂ ਮੁੱਕਰਿਆ ਜਾਊਗਾ ਹੁਣ?
ਅੱਜ ਕਾਲ ਆਈ ਹੈ ਮੈਨੂੰ। ਤਾਂ ਨਹੀਂ ਮੁੱਕਰਨਾ ਕੀ, ਹੁਣ ਤਾਂ HT ਨੇ ਖਬਰ ਲਾਤੀ, ਕਈ ਥਾਵਾਂ ਤੇ ਖਬਰ ਲੱਗ ਗਈ ਹੈ ਨਾ ਸਾਹਿਬ।
ਹੂੰ ਖਬਰ ਤੇ ਲੱਗ ਗਈ ਹੈ, ਪਰ ਡੀਸੀ ਸਾਹਿਬ ਤੇ ਅਜੇ ਵੀ ਕਹਿ ਰਹੇ ਸੀ ਕਿ ਸਾਨੂੰ ਨਹੀਂ ਆਇਆ ਹਜੇ ਤੱਕ, ਕੋਈ ਇਦਾਂ ਦੀ ਗੱਲ ਸਾਡੇ ਕੋਲ ਨਹੀਂ ਆਈ।
ਚਲੋ ਉਹ ਗੱਲਾਂ ਅਫਸਰਸ਼ਾਹੀ ਤਾਂ ਫਿਰ ਕਦੋਂ ਪੂਰੀਆਂ ਪੈਣ ਦਿੰਦੀ ਆ।
ਹੂੰ
ਪਰ ਇੱਕ ਚੀਜ਼ ਤੁਸੀਂ ਦੇਖੋ ਕਿ GMADA ਦੇ ਪੈਸੇ ਨਾਲ ਸਾਰਾ ਕੁਝ ਹੋ ਰਿਹਾ, ਉੱਥੇ ਹੈਲੀਪੈਡ ਬਣਾਉਣ ਦਾ ਕੀ ਤੁਕ? ਮੈਨੂੰ ਫਿਰ ਤੁਕ ਦੱਸ ਦਿਓ ਜੀ,
ਜੀ।
ਕੀ ਤੁਕ ਆ?
ਹੂੰ
ਕਿਉਂਕਿ ਉੱਥੇ ਹਸਪਤਾਲ ਹੈ ਜਿਹੜਾ, ਅਕਸਰ ਮਾਨ ਸਾਹਿਬ ਤਾਂ ਜ਼ਰੂਰ ਉੱਥੇ ਇਲਾਜ ਵਗੈਰਾ ਵਾਸਤੇ ਜਾਂ ਕੋਈ ਹੋਰ VIP ਆਉਂਦੇ, ਕੀ ਉੱਥੇ ਹਸਪਤਾਲ ਜਾਣ ਵਾਸਤੇ ਹੈਲੀਪੈਡ? ਜਾਂ ਜਿਹੜੇ ਉਹ ਭਵਨ 'ਚ ਇੱਕ ਵੱਡੇ ਸਾਹਿਬ ਠਹਿਰਦੇ ਇਹਨਾਂ ਦੇ ਸਰ ਜੀ, ਕੀ ਇੱਥੋਂ ਬਾਘਾ ਪੁਰਾਣਾ ਤੋਂ ਉੱਡ ਕੇ, ਅਬੋਹਰ ਤੋਂ ਉੱਡ ਕੇ, ਤੇ ਇਧਰੋਂ ਬਠਿੰਡੇ ਵਾਲੀ ਸਾਈਡ ਤੋਂ ਤੇ ਇਧਰੋਂ ਸਰਦੂਲਗੜ੍ਹ ਵਾਲੀ ਸਾਈਡ ਤੋਂ ਇਹਨਾਂ ਦੇ ਭੰਬੱਕੜ ਜਾਂਦੇ ਆ ਉੱਥੇ ਜਹਾਜ਼ ਲੈ ਕੇ, ਹੈਲੀਕਾਪਟਰ ਲੈ ਕੇ, ਕਿ ਆ ਨਾਲ ਹੀ ਠਹਿਰਦੇ, ਤੁਹਾਨੂੰ ਦੂਰ ਨਾ ਜਾਣਾ ਪਵੇ?
ਹੂੰ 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 ਜੀ।
ਕੋਈ ਤੁਕ ਤੇ ਹੁੰਦਾ ਨਾ ਇਹਨਾਂ ਚੀਜ਼ਾਂ ਦਾ।
ਬਿਲਕੁਲ ਬਿਲਕੁਲ, ਕੋਈ ਲੌਜਿਕ ਤੇ ਹੋਣਾ ਚਾਹੀਦਾ।
ਉੱਥੇ ਸਰ ਨਾਲ ਤੇ ਏਅਰਪੋਰਟ ਆ, ਜੇ ਤੁਸੀਂ ਦੇਖੋਗੇ ਕੁਝ ਮਿੰਟ ਦੀ ਦੂਰੀ ਤੇ ਜਿਹੜਾ ਮੋਹਾਲੀ ਵਾਲਾ ਏਅਰਪੋਰਟ ਆ, ਨੇੜੇ ਤੇ ਹੈ ਬਿਲਕੁਲ।
ਹੂੰ। ਜੀ, ਉਹ ਨੇੜੇ ਤੇ ਹੈਗਾ ਉਹ ਹੂੰ।
ਆ ਮੋਹਾਲੀ ਵਾਲੇ ਤੁਹਾਨੂੰ ਐਗਜ਼ੈਕਟ ਉਹਦੀ ਦੱਸ ਦੇਣਗੇ ਡਿਸਟੈਂਸ ਕਿੰਨੀ ਕੁ ਆ।
ਹੂੰ।
ਤਾਂ ਜੇ ਉਹ ਹੈਲੀਪੈਡ ਬਣਾਇਆ ਜਾ ਰਿਹਾ ਹੈ ਤਾਂ ਉਹਦੇ 'ਚ ਜੋ ਉੱਥੋਂ ਦੀ ਮਤਲਬ ਕਿ ਅਫਸਰਸ਼ਾਹੀ ਹੈ, ਉਹਦੇ ਵਿੱਚ ਇੱਕ ਕਹਿ ਰਹੀ ਆ ਬੀਬੀ ਕਿ ਦੇਖੋ ਜੀ ਸਾਨੂੰ ਡੀਸੀ ਦਾ ਹੁਕਮ ਆਇਆ, ਡੀਸੀ ਸਾਹਿਬ ਤਾਂ ਕਹਿ ਰਹੇ ਆ ਕਿ ਨਹੀਂ ਜੀ ਅਸੀਂ ਤਾਂ ਕੋਈ ਹੁਕਮ ਨਹੀਂ ਦਿੱਤਾ।
ਹੂੰ। ਜੀ।
ਲਓ, ਇਹ ਕੈਸੀਆਂ ਗੱਲਾਂ ਨੇ ਸਾਹਿਬ, ਕੈਸੀਆਂ ਗੱਲਾਂ ਨੇ, ਸਮਝ ਤੋਂ ਬਾਹਰ ਆ। ਫਿਰ ਹੁਣ ਜੇ ਇਹਨਾਂ ਨੂੰ ਤੁਸੀਂ ਸਵਾਲ ਕਰੋਗੇ ਤਾਂ
ਹੂੰ।
ਫਿਰ ਤੁਸੀਂ ਬੁਰੇ ਹੋ। ਹਾਈ ਤੇ ਚੀਜ਼ ਉਹ ਚਾਹੁੰਦੇ ਨੇ ਕਿ ਤੁਸੀਂ ਇਹ ਗੱਲਾਂ ਨਹੀਂ ਕਰਨੀਆਂ।
ਜੀ।
ਹੈਲੀਪੈਡ ਬਣਦਾ ਤਾਂ ਬਣ ਦਿਓ, ਹੈਲੀਕਾਪਟਰ ਉਹ ਮਾਨਕ ਤੇ ਹੋਰ ਹਿਸਾਬ ਕਿਤਾਬ ਚੱਕੀ ਫਿਰਦਾ ਆ।
ਹੂੰ।
ਪਿਛਲੇ ਕੁਝ ਹੋਰ ਦਿਨਾਂ ਦਾ ਵੀ ਜਹਾਜ਼ ਪਹਾੜਾਂ ਪੂੜਾਂ ਨੂੰ ਗੇੜੇ ਕੱਢ ਕੇ ਮੁੜਿਆ, ਉੱਥੇ ਪਤਾ ਨਹੀਂ ਬੂਟੇ ਨੂੰ ਪਾਣੀ ਪਾਉਣ ਗਿਆ। ਬਈ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਵੀ ਹੈਰਾਨ ਕਰਦਾ ਹੈ ਕਿ ਕਿਉਂ ਸਾਡੀ ਆਪੋਜੀਸ਼ਨ, ਕਿਉਂ ਸਾਡਾ ਮੀਡੀਆ ਇਹਨਾਂ ਗੱਲਾਂ ਤੇ ਸਵਾਲ ਨਹੀਂ ਚੁੱਕ ਰਿਹਾ। ਸਵਾਲ ਚੁੱਕਣੇ ਚਾਹੀਦੇ ਬੁਨਿਆਦੀ ਤੌਰ ਤੇ ਕਿ ਢਾਂਚਾ ਸਾਡਾ ਹੈ, ਪੈਸਾ ਸਾਡਾ ਹੈ, ਇਸਤੇਮਾਲ ਕੀ ਉਹ ਜਨਹਿਤ ਵਾਸਤੇ ਹੋ ਰਿਹਾ?
ਹੂੰ।
ਕਿਉਂਕਿ ਪਬਲਿਕ ਮਨੀ ਹੈ ਜਿਹੜੀ, ਪਬਲਿਕ ਇਨਫਰਾਸਟ੍ਰਕਚਰ ਹੈ ਜਿਹੜਾ, ਉਹ ਪਬਲਿਕ ਵਾਸਤੇ ਹੀ ਹੋ ਸਕਦਾ ਹੈ ਨਾ,
ਜੀ। ਜੀ।
ਪਬਲਿਕ ਵਾਸਤੇ ਹੀ ਉਹਦਾ ਇਸਤੇਮਾਲ ਹੋ ਸਕਦਾ ਹੈ ਨਾ ਸਾਹਿਬ।
ਜੀ।
ਤੁਸੀਂ ਇੱਕ ਗੱਲ ਹੋਰ ਦੇਖੋ, ਚਲੋ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਹੋਰ ਦਿੰਦਾ। ਕੱਲ ਮਾਨ ਸਾਹਿਬ ਇਹ ਤੇ ਕਹਿ ਰਹੇ ਸਨ ਕਿ ਸਾਡੇ ਸਕੂਲਾਂ 'ਚ ਪਹਿਲਾਂ ਨਾ ਜੇਈ ਮੇਨਸ ਦਾ ਪਤਾ ਹੀ ਨਹੀਂ ਸੀ ਬੱਚਿਆਂ ਨੂੰ, ਹੁਣ ਦੇਖੋ ਸਿਲੈਕਟ ਹੁੰਦੇ ਆ।
ਹੂੰ।
ਜਦੋਂ ਸਰਕਾਰੀ ਸਕੂਲਾਂ ਦੀ ਸੋਭਾ ਕਰ ਰਹੇ ਸਨ, ਬਹੁਤ ਅੱਛੀ ਗੱਲ ਹੈ ਉਹਨਾਂ ਦੀ, ਉਹਨਾਂ ਨੇ ਇੱਕ ਰੈਂਕਿੰਗ ਦਾ ਵੀ ਹਵਾਲਾ ਦਿੱਤਾ ਸ਼ਾਇਦ ਨੈਕਾ ਦਾ ਕੁਛ, ਪਰ ਜਦੋਂ ਇਹ ਆਏ ਤੇ ਕਾਂਗਰਸ ਵਾਲੀ ਰੈਂਕਿੰਗ ਆਈ, ਇਹਨਾਂ ਦੇ ਕਾਰਜਕਾਲ ਦੀ ਪਹਿਲੀ ਸ਼ਾਇਦ ਰੈਂਕਿੰਗ ਸੀ, ਉਦੋਂ ਉਹਨੂੰ ਮੰਨਣ ਤੋਂ ਇਨਕਾਰੀ ਹੋ ਗਏ ਸਨ।
ਜੀ। ਹੂੰ। ਹੂੰ। ਜੀ।
ਜਦੋਂ ਕਾਂਗਰਸ ਨੇ ਕਿਹਾ ਕਿ ਹੁਣ ਮੰਨਦੇ ਹੋ ਵੀ ਸਾਡੇ ਰਾਜ ਦੇ ਵਿੱਚ ਸਿੱਖਿਆ ਤੇ ਕੰਮ ਹੋਇਆ, ਉਦੋਂ ਇਹਨਾਂ ਨੇ ਵੱਖ-ਵੱਖ ਬਹਾਨੇ ਬਣਾ ਕੇ ਉਹਨੂੰ ਡਿਨਾਈ ਕਰਤਾ।
ਹੂੰ।
ਹੁਣ ਕਹਿੰਦੇ ਰੈਂਕਿੰਗ 'ਚ ਅਸੀਂ ਕੇਰਲ ਤੋਂ ਅੱਗੇ ਚੱਲ ਗਏ ਹਾਂ, ਚਲੋ ਠੀਕ ਹੋ ਗਿਆ, ਵਧਾਈ ਹੋ ਗਈ।
ਜੀ।
ਪਰ ਤੁਸੀਂ ਇੱਕ ਚੀਜ਼ ਦੇਖੋ ਕਿ ਜਦੋਂ ਇਹ ਸੰਬੋਧਨ ਕਰ ਰਹੇ ਸਨ ਤਾਂ ਯੂਨੀਵਰਸਿਟੀ ਪ੍ਰਾਈਵੇਟ ਸੀ ਜਿੱਥੇ ਉਹ ਸੰਮੇਲਨ ਕਰ ਰਹੇ ਸੀਗੇ ਯੁੱਧ ਨਸ਼ਿਆਂ ਵਿਰੁੱਧ ਦਾ ਉਹ ਮੁਹਿੰਮ।
ਹੂੰ। ਆਗਾਜ਼ ਕੀਤਾ ਦੂਜੇ ਦਾ।
ਹਾਂਜੀ, ਇੱਕ ਪ੍ਰਾਈਵੇਟ ਯੂਨੀਵਰਸਿਟੀ 'ਚ ਉਹ ਸਮਾਰੋਹ ਕਰ ਰਹੇ ਸਨ, ਕਿਸੇ ਸਰਕਾਰੀ ਜਗ੍ਹਾ 'ਚ ਨਹੀਂ।
ਹੂੰ।
ਜੋ ਲਾਮ ਲਸ਼ਕਰ ਉੱਥੇ ਲੈ ਕੇ ਗਏ ਨੇ, ਤੁਸੀਂ ਵੇਖੋ ਕਿ ਕਿੱਡੀ ਦੂਰ ਹੈ।
ਜੀ।
ਚੰਡੀਗੜ੍ਹ 'ਚ ਕੋਈ ਮਤਲਬ ਕਿ ਕੰਮ ਨਹੀਂ ਹੋਇਆ। ਉਹ ਆਯੋਜਨ ਜਿਹੜਾ ਕੀਤਾ ਗਿਆ ਉਹ ਵੀ ਪ੍ਰਾਈਵੇਟ ਯੂਨੀਵਰਸਿਟੀ ਦੀ ਧਰਤੀ ਤੇ ਹੋਇਆ, ਤੇ ਸੋਭਾ ਸਰਕਾਰੀ ਸਕੂਲਾਂ ਦੀ।
ਯੂਨੀਵਰਸਿਟੀ। ਜੀ।
ਤੇ ਤੁਹਾਡੇ ਸਰਕਾਰੀ ਸਕੂਲਾਂ ਦੀਆਂ ਧੱਜੀਆਂ ਉਡਾਈਆਂ ਤਾਂ ਹੈਗੀਆਂ ਉਹ ਹਾਈ ਕੋਰਟ ਨੇ, ਯਾਦ ਹੈ ਤੁਹਾਨੂੰ, ਤੁਸੀਂ ਖਬਰ ਕੀਤੀ ਸੀ।
ਹੂੰ। ਕੀਤੀ ਸੀ ਬਿਲਕੁਲ ਜੀ।
ਜਦੋਂ ਤੁਸੀਂ ਹਾਂ ਗੱਲਾਂ ਕਹਿੰਦੇ ਹੋ ਨਾ ਕਿ ਬਈ, ਉਦੋਂ ਤੁਸੀਂ ਹਾਂ ਗੱਲਾਂ ਵੀ ਨਾਲ ਦੱਸਿਆ ਕਰੋ ਨਾ ਆ ਵੀ ਗੱਲਾਂ ਦੱਸਿਆ ਕਰੋ ਜੀ।
ਹੂੰ।
ਖੈਰ, ਜਿਹੜਾ ਇਹ ਮਸਲਾ ਹੈ ਨਾ, ਉਹਦੇ 'ਚ ਇੱਕ ਚੀਜ਼ ਹੋਰ ਅੱਗੇ ਜੋੜ ਲਓ।
ਜੀ।
ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿੰਨੀਆਂ ਚੋਣਾਂ ਹੋਈਆਂ ਨੇ ਤੇ ਉਹਨਾਂ ਦੇ ਵਿੱਚੋਂ ਜਿਹੜੇ ਜੇਤੂ ਲੋਕ ਆ, ਉਹਨਾਂ ਨੂੰ ਹਲਫਦਾਰੀ ਦਿੱਤੀ ਜਾ ਰਹੀ ਆ, ਉਹਨਾਂ ਨੂੰ ਹਲਫ ਚੁਕਾਇਆ ਜਾ ਰਿਹਾ, ਹਲਫਦਾਰੀ ਸਮਾਗਮ ਆ।
ਹੂੰ।
ਕਿੱਥੇ ਆ? ਸ਼ਾਇਦ ਲੁਧਿਆਣੇ।
ਜੀ।
ਤੁਹਾਨੂੰ ਪਤਾ ਕਿ 4 ਦਿਨ ਪਹਿਲਾਂ ਨਫਰੀ ਬੁਲਾ ਲਈ ਗਈ ਉੱਥੇ। ਉਹਦੇ ਚ ਲੇਡੀ ਜਿਹੜੀਆਂ ਪੁਲਿਸ ਕਰਮਚਾਰਨਾਂ ਨੇ, ਤੁਸੀਂ ਦੱਸੋ ਕਿੱਥੇ ਠਹਿਰਨ 2-4 ਦਿਨ?
ਹੂੰ।
ਕੋਈ ਫਾਜ਼ਿਲਕਾ ਤੋਂ ਗਈ ਹੋਏਗੀ।
ਔਰ ਇੰਨੀ ਠੰਡ ਦੇ ਵਿੱਚ ਹੋਵੇ।
ਮੈਨੂੰ ਤੁਸੀਂ ਇਹਨਾਂ ਚੀਜ਼ਾਂ ਦਾ ਕੋਈ ਯਾਰ ਤਾਰਕਿਕ ਤਰੀਕੇ ਦੇ ਨਾਲ ਜਵਾਬ ਤੇ ਦਿਓ ਨਾ, ਤਾਰਕਿਕ ਤਰੀਕੇ ਨਾਲ ਕਿ ਸਾਹਿਬ ਤੁਸੀਂ ਇਹ ਦੱਸੋ ਕਿ ਫਾਜ਼ਿਲਕਾ ਦੀ ਇੱਕ ਪੁਲਿਸ ਕਰਮਚਾਰੀ ਹੈ ਬੀਬੀ, ਜਾਂ ਤਾਂ ਉਹਦੇ ਨਾਲ ਉਹਦਾ ਹਸਬੈਂਡ ਜਾਏਗਾ,
ਹੂੰ। ਜੀ। ਹੂੰ। ਜੀ।
ਤੇ ਜੇ ਉਹਨਾਂ ਦੀ ਉੱਥੇ ਕੋਈ ਠਾਰ ਨਹੀਂ ਆਪਣੀ, 2 ਦਿਨ ਰਹਿੰਦੇ ਆ, 3 ਦਿਨ ਰਹਿੰਦੇ ਆ, ਤਾਂ ਫਿਰ ਉਹਨਾਂ ਦਾ ਰਹਿਣ ਸਹਿਣ ਦਾ ਖਰਚ ਕੌਣ ਅਫੋਰਡ ਕਰੇਗਾ?
ਹੂੰ।
ਤੇ ਜੇ ਦਿੱਲੀ ਵਾਲੇ ਸਾਹਿਬ 4-5 ਮੌਕਿਆਂ ਤੇ ਮਹੀਨੇ ਦਾ ਗੇੜਾ ਲਾ ਜਾਣ, ਤੇ ਜੇ ਉਹਨਾਂ ਨੂੰ ਇਹਨਾਂ ਜ਼ਿਲ੍ਹਿਆਂ ਚੋਂ ਜਾਣਾ ਪਊਗਾ, ਤੇ ਤੁਸੀਂ ਦੱਸ ਦਿਓ ਕਿ ਮਹੀਨੇ ਦੀ ਜਿਹੜੀ ਸੈਲਰੀ ਉਹਦਾ ਇੱਕ ਹਿੱਸਾ ਉਧਰ ਜਾਊਗਾ ਕਿ ਨਹੀਂ?
ਹੂੰ। ਹੂੰ। ਜਾਊਗਾ।
ਅੱਛਾ, ਨਾ ਉਹ ਅਹੁਦੇਦਾਰ ਨੇ ਮਨੀਸ਼ ਸਿਸੋਦੀਆ, ਉਹ ਇੱਕ ਪਾਰਟੀ ਸੰਗਠਨ ਦੇ ਅਹੁਦੇਦਾਰ ਨੇ ਨਾ, ਕੋਈ ਸੰਵਿਧਾਨ ਦਾ ਅਹੁਦਾ ਹੈਗਾ?
ਹੂੰ। ਜੀ ਜੀ। ਪੰਜਾਬ ਦੇ ਵਿੱਚ ਤੇ ਨਹੀਂ ਖਾਸ ਕਰਕੇ।
ਉਹ ਹਲਫਦਾਰੀ ਸਮਾਗਮਾਂ ਦੀ ਵੀ ਮੇਜ਼ਬਾਨੀ ਕਰ ਰਹੇ ਨੇ।
ਪ੍ਰਧਾਨਗੀਆਂ ਕਰਦੇ ਇੱਕ ਤਰ੍ਹਾਂ ਨਾਲ, ਬਿਲਕੁਲ।
ਇਹ ਕਮਾਲ ਹੈ ਨਾ ਸਾਹਿਬ। ਇਹ ਫਿਰ ਕਹਿਣਗੇ ਕਿ ਨਹੀਂ ਨਹੀਂ ਨਹੀਂ।
ਕਮਾਲ ਹੀ।
ਸੋ ਉਹ ਜਿਹੜਾ ਹੈਲੀਪੈਡ ਆ, ਉਹ 5-7 ਮਿੰਟ ਦੀ, 10 ਮਿੰਟ ਦੀ ਵੀ ਜੇ ਦੂਰੀ ਆ, ਉਹ ਮਿਟਾਉਣ ਵਾਸਤੇ ਆ।
ਹੂੰ।
ਉਹ ਦਿਲਾਂ ਦੀਆਂ ਦੂਰੀਆਂ ਮਿਟਾ ਰਹੇ ਨੇ ਸਾਹਿਬ।
ਆ ਮਿੱਤਰ ਦੱਸ ਰਹੇ ਨੇ, ਮਿੱਤਰ ਦੱਸ ਰਹੇ ਨੇ 10-15 ਮਿੰਟ ਦਾ ਰਸਤਾ ਹੈ ਕਹਿੰਦੇ।
ਹਾਂਜੀ, ਮਤਲਬ ਕਿ ਇਹਨਾਂ ਦਾ ਤਾਂ VIP ਕਾਫਲਾ ਹੁੰਦਾ, ਤੁਹਾਨੂੰ ਪਤਾ, ਆਪਣਾ ਜੇ 10 ਮਿੰਟ ਲੱਗਦਾ ਤੇ ਇਹਨਾਂ ਦਾ 5 ਮਿੰਟ ਦਾ ਸਮਾਂ ਹੈ।
ਚਲੋ ਜਿਹੜੀਆਂ ਗੱਡੀਆਂ ਹੁੰਦੀਆਂ ਉਹ 'ਚ 10-15 ਮਿੰਟ ਵੀ ਨਹੀਂ ਲੱਗਦੇ। ਜੀ ਜੀ ਬਿਲਕੁਲ। 5 ਮਿੰਟ ਦਾ ਕੰਮ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਹੈਲੀਪੈਡ ਹੋ ਸਕਦਾ ਕਿ ਕੱਲ ਨੂੰ ਉਹਨਾਂ ਦੀ ਛੱਤ ਤੇ ਵੀ ਬਣਾ ਦਿੱਤਾ ਜਾਵੇ ਕਿ ਹੈਲੀਪੈਡ ਉਸ ਭਵਨ ਤੋਂ ਕੁਝ ਮੀਟਰ ਦੂਰ ਹੈ, ਛੱਤ ਤੇ ਬਣਾ ਦਿਓ ਸਭ, ਇਹ ਵੀ ਹੋ ਸਕਦਾ ਹੈ।
ਹੂੰ। ਜੀ। ਬਿਲਕੁਲ।
ਤਾਂ ਖੈਰ, ਇਹ ਹੈ ਉਹਨਾਂ ਲੋਕਾਂ ਦਾ ਸਿਆਸੀ ਕਲਚਰ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਸਨ ਜਦੋਂ ਉਹਨਾਂ ਨੇ ਇਹ ਸਿਆਸੀ ਸਰਦਲ ਤੇ ਪੈਰ ਧਰਿਆ ਸੀਗਾ।
ਹੂੰ।
ਫਿਰ ਪਤਾ ਨਹੀਂ ਕਿਉਂ, ਫਿਰ ਪਤਾ ਨਹੀਂ ਕਿਉਂ
ਹੂੰ, ਹੈਲੀਪੈਡਾਂ ਤੇ ਪੈਰ ਧਰਨੇ ਸ਼ੁਰੂ ਹੋ ਗਏ।
ਕੱਲੀ ਬਦਲੀ ਹੈ ਤੂੰ, ਬਾਕੀ ਸਭ ਕੁਝ ਉਹ ਨਹੀਂ।
ਜੀ ਜੀ।